ਗੁਰੁ ਪੁਰੈ ਕਿਰਪਾ ਧਾਰੀ। ਸਤਿਗੁਰੂ ਜੀ ਬਚਨ ਕਰਦੇ ਨੇ ਕਿ ਹੇ ਸੰਤ ਜਨੋ, ਜਦੋਂ ਤੋਂ ਪੂਰੇ ਗੁਰੂ ਨੇ ਮੇਰੇ ਉੱਤੇ ਮਿਹਰ ਕੀਤੀ ਹੈ, ਪ੍ਰਭ ਪੂਰੀ ਲੋਚ ਹਮਾਰੀ। ਪ੍ਰਭੂ ਨੇ ਫਿਰ ਸਾਡੀ ਸਾਥ ਜਿਹੜੀ ਮਨ ਦੀ ਤਾਂਘ ਸੀ, ਮੇਰੇ ਮਨ ਦੀ ਲੋਚਾ ਸੀ, ਉਹ ਨਾਮ ਸਿਮਰਨ ਦੀ ਤਾਂਘ ਮੇਰੀ ਪੂਰੀ ਕਰ ਦਿੱਤੀ ਹੈ। ਕਿਉਂਕਿ ਗੁਰੂ ਦੀ ਕਿਰਪਾ ਤੋਂ ਬਗੈਰ ਜਿਹੜਾ ਨਾਮ ਹੈ ਉਹ ਵੀ ਜਪਿਆ ਨਹੀਂ ਜਾ ਸਕਦਾ, ਸਿਮਰਨ ਵੀ ਨਹੀਂ ਕੀਤਾ ਜਾ ਸਕਦਾ, ਨਿਤਨੇਮ ਨਹੀਂ ਕੀਤਾ ਜਾ ਸਕਦਾ। ਇੱਥੋਂ ਤੱਕ ਅਸੀਂ ਚੱਲ ਕੇ ਗੁਰੂ ਘਰ ਤੱਕ ਵੀ ਨਹੀਂ ਆ ਸਕਦੇ। ਜੇ ਗੁਰੂ ਸਮਰੱਥ ਗੁਰੂ ਸਾਡੇ ਉੱਤੇ ਕਿਰਪਾ ਕਰੇ ਤਾਂ ਹੀ ਸਾਡੇ ਗੁਰੂ ਦੀ ਕਿਰਪਾ ਦੁਆਰਾ ਇੱਥੇ ਆਉਣਾ ਹੁੰਦਾ ਹੈ, ਨਾਮ ਜਪਣਾ ਹੁੰਦਾ ਹੈ, ਸਿਮਰਨ ਕਰਨਾ ਹੁੰਦਾ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ ਪੂਰੇ ਗੁਰੂ ਨੇ ਮੇਰੇ ਤੇ ਕਿਰਪਾ ਕੀਤੀ ਹੈ, ਮੇਰੀ ਜਿਹੜੀ ਨਾਮ ਜਪਣ ਦੀ ਤਾਂਘ ਸੀ, ਸਿਮਰਨ ਦੀ ਤਾਂਘ ਸੀ, ਉਹ ਤਾਂਘ ਪੂਰੀ ਕਰ ਦਿੱਤੀ ਹੈ। ਕਰ ਇਸ਼ਨਾਨ ਗ੍ਰਹਿ ਆਏ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਹੁਣ ਭਾਈ ਉਹ ਇਸ਼ਨਾਨ ਨਹੀਂ ਹੈ ਜਿਹੜਾ ਅਸੀਂ ਰੋਜ਼ ਕਰਦੇ ਹਾਂ ਸਰੀਰ ਨੂੰ ਸਾਫ਼ ਕਰਨ ਦਾ। ਇਹ ਇਸ਼ਨਾਨ ਦੀ ਗੱਲ ਹੈ ਮਨ ਦੇ ਇਸ਼ਨਾਨ ਦੀ। ਮਨ ਦਾ ਇਸ਼ਨਾਨ ਬਾਣੀ ਰਾਹੀਂ, ਗੁਰੂ ਦੇ ਗਿਆਨ ਰਾਹੀਂ ਹੁੰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਕਿਰਪਾ ਕੀਤੀ ਮੇਰੇ ਤੇ, ਸਤਿਗੁਰਾਂ ਨੇ ਨਾਮ ਦੀ ਦਾਤ ਬਖਸ਼ੀ ਹੈ ਤੇ ਨਾਮ ਸਿਮਰਨ ਦੀ ਬਰਕਤ ਦੇ ਨਾਲ ਮੈਂ ਹੁਣ ਆਤਮਿਕ ਇਸ਼ਨਾਨ ਕਰਕੇ, ਆਤਮਾ ਦਾ ਇਸ਼ਨਾਨ ਨਾਮ ਦੇ ਰਾਹੀਂ, ਸ਼ਬਦ ਦੇ ਰਾਹੀਂ, ਗੁਰੂ ਦੇ ਗਿਆਨ ਰਾਹੀਂ ਕਰ ਇਸ਼ਨਾਨ ਗ੍ਰਹਿ ਆਏ। ਗ੍ਰਹਿ ਦਾ ਭਾਵ ਹੈ, ਜੇ ਅਸੀਂ ਸੰਸਾਰਕ ਅਰਥ ਕਰੀਏ, ਗ੍ਰਹਿ ਕਹਿੰਦੇ ਨੇ ਘਰ ਨੂੰ, ਜਿੱਥੇ ਬੰਦਾ ਨਿਵਾਸ ਕਰਦਾ ਹੈ, ਰਹਿੰਦਾ ਹੈ। ਤੇ ਜੀਵ ਆਤਮਾ ਦਾ ਗ੍ਰਹਿ ਕਿਹੜਾ ਹੈ? ਆ ਸਰੀਰ। ਇਹ ਸਰੀਰ ਦੇ ਵਿੱਚ ਨਿਵਾਸ ਰੱਖਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਹੁਣ ਅਸੀਂ ਆਤਮਿਕ ਇਸ਼ਨਾਨ ਕਰਕੇ ਅੰਤਰ ਆਤਮੇ ਟਿਕੇ ਰਹਿੰਦੇ ਹਾਂ। ਗ੍ਰਹਿ ਆਏ, ਜਿਹੜਾ ਮਨ ਸਾਡਾ ਦੌੜਦਾ ਰਹਿੰਦਾ, 24 ਘੰਟੇ ਭੱਜਿਆ ਰਹਿੰਦਾ ਹੈ, ਇੱਥੋਂ ਤੱਕ ਕਿ ਸਰੀਰ ਸੁੱਤਾ ਪਿਆ ਹੁੰਦਾ ਹੈ ਪਰ ਮਨ ਜਿਹੜਾ ਹੈ ਉਹ ਸੌਂਦਾ ਨਹੀਂ ਹੈ। ਜਿਹੜੇ ਸੁਪਨੇ ਆਉਂਦੇ ਨੇ ਰਾਤ ਨੂੰ, ਇਹ ਜਾਗਦੇ ਮਨ ਦੀ ਇੱਕ ਉਦਾਹਰਣ ਹੈ।
ਇਹ ਸੁੱਤਿਆਂ ਪਿਆ ਵੀ ਦੌੜਦਾ ਰਹਿੰਦਾ ਹੈ। ਤੇ ਪਾਤਸ਼ਾਹ ਕਹਿੰਦੇ ਜਦੋਂ ਗੁਰੂ ਨੇ ਕਿਰਪਾ ਕਰ ਦਿੱਤੀ ਮੇਰੇ ਤੇ, ਨਾਮ ਦੀ ਮੇਰੀ ਤਾਂਘ ਪੂਰੀ ਕੀਤੀ, ਨਾਮ ਸਿਮਰਨ ਦੀ ਬਰਕਤ ਨਾਲ ਹੁਣ ਮੈਂ ਆਤਮਾ ਦਾ ਇਸ਼ਨਾਨ ਕਰਾ ਕੇ ਅੰਤਰ ਆਤਮੇ ਦੇ ਵਿੱਚ ਟਿਕ ਗਿਆ ਹਾਂ। ਭਾਵ ਕਿ ਹੁਣ ਮੇਰਾ ਜਿਹੜਾ ਮਨ ਜਿਹੜਾ ਬਾਹਰ ਦੌੜਦਾ ਫਿਰਦਾ ਸੀ, ਇੱਧਰ ਦੌੜਦਾ ਫਿਰਦਾ ਸੀ, ਉੱਧਰ, ਇਹ ਮਨ ਨੇ ਹੁਣ ਦੌੜਨਾ ਬੰਦ ਕਰ ਦਿੱਤਾ ਹੈ। ਅੰਤਰ ਆਤਮੇ ਦੇ ਵਿੱਚ ਟਿਕ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰ ਰਿਹਾ ਹੈ। ਆਨੰਦ ਮੰਗਲ ਸੁਖ ਪਾਏ। ਤੇ ਸਾਹਿਬ ਜੀ ਕਹਿੰਦੇ ਹੁਣ ਆਤਮਿਕ ਆਨੰਦ, ਆਤਮਿਕ ਖੁਸ਼ੀਆਂ, ਆਤਮਿਕ ਸੁੱਖ ਮਾਣ ਰਹੇ ਹਾਂ। ਆਤਮਿਕ ਆਨੰਦ ਜਿਹੜਾ ਮਨ ਕਲਪਦਾ ਰਹਿੰਦਾ ਸੀ ਮਾਇਆ ਕਰਕੇ, ਜਿਹੜਾ ਮਨ ਦੌੜਦਾ ਰਹਿੰਦਾ ਸੀ ਇੱਧਰ ਉੱਧਰ ਤਪਦਾ ਰਹਿੰਦਾ ਸੀ, ਕਦੇ ਇਹਨੂੰ ਕਾਮ ਚਿੰਬੜ ਜਾਂਦਾ ਸੀ ਆ ਕੇ, ਕਦੇ ਕ੍ਰੋਧ ਚਿੰਬੜ ਜਾਂਦਾ ਸੀ, ਇਹ ਮਨ ਨੂੰ ਕਿੰਨੇ ਹੀ ਦੁੱਖ ਲੱਗੇ ਹੋਏ ਸੀ। ਪਰ ਜਦੋਂ ਗੁਰੂ ਨੇ ਕਿਰਪਾ ਕਰ ਦਿੱਤੀ, ਸਤਿਗੁਰ ਪਾਤਸ਼ਾਹ ਕਹਿੰਦੇ ਮੈਂ ਆਤਮਿਕ ਇਸ਼ਨਾਨ ਕਰਕੇ ਆਪਣੇ ਹਿਰਦੇ ਘਰ ਦੇ ਵਿੱਚ ਟਿਕ ਗਿਆ ਹਾਂ, ਉਦੋਂ ਦਾ ਆਨੰਦ ਮੰਗਲ ਸੁੱਖ ਪਾਏ। ਹੁਣ ਇਹ ਆਨੰਦ, ਆਤਮਿਕ ਆਨੰਦ, ਆਤਮਿਕ ਖੁਸ਼ੀਆਂ, ਆਤਮਿਕ ਸੁੱਖ ਮਾਣ ਰਿਹਾ ਹੈ। ਸੰਤ ਹੋ ਰਾਮ ਨਾਮ ਨਿਸਤਰੀਐ। ਸਾਹਿਬ ਜੀ ਕਹਿੰਦੇ ਨੇ ਹੇ ਸੰਤ ਜਨੋ, ਸੰਤ ਜਨੋ ਦਾ ਭਾਵ ਇੱਥੇ ਸਾਨੂੰ ਸਤਿਗੁਰੂ ਜੀ ਨੇ ਸੰਬੋਧਨ ਕੀਤਾ ਹੈ ਜਿਹੜੀ ਸੰਗਤ ਗੁਰੂ ਚਰਨਾਂ 'ਚ ਬੈਠੀ ਹੈ। ਸੰਤ ਦਾ ਭਾਵ ਇਹ ਨਹੀਂ ਹੈ ਕਿ ਜਿਹੜੇ ਕੋਈ ਖਾਸ ਪਹਿਰਾਵੇ ਵਾਲੇ ਜਿਹੜੇ ਸੰਤ ਕਹਾਉਂਦੇ ਨੇ ਉਹਨਾਂ ਨੂੰ ਨਹੀਂ ਕਿਹਾ ਹੈ ਸਤਿਗੁਰਾਂ ਨੇ। ਸਤਿਗੁਰਾਂ ਨੇ ਸੰਗਤ ਨੂੰ ਸੰਤ ਕਿਹਾ ਹੈ। ਪਾਤਸ਼ਾਹ ਕਹਿੰਦੇ ਹੇ ਸੰਤ ਜਨੋ, ਪਰਮਾਤਮਾ ਦੇ ਨਾਮ ਵਿੱਚ ਜੁੜਿਆ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕੀਦਾ ਹੈ। ਜੇ ਅਸੀਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨਾਲ ਜੁੜਾਂਗੇ, ਸਿਮਰਨ ਨਾਲ ਜੁੜਾਂਗੇ, ਫਿਰ ਨਾਮ ਦੇ ਸਦਕਾ ਨਾਮ ਰੂਪੀ ਬੇੜੇ ਵਿੱਚ ਪਾਰ ਬੈਠੋ ਵਾਹਿਗੁਰੂ, ਨਾਮ ਰੂਪੀ ਬੇੜੇ ਵਿੱਚ ਸਵਾਰ ਹੋ ਕੇ ਹੀ ਇਹ ਸੰਸਾਰ ਸਮੁੰਦਰ ਤਰਿਆ ਜਾ ਸਕਦਾ ਹੈ। ਜਿਸ ਤਰ੍ਹਾਂ ਹੁਣ ਬਿਨਾਂ ਬੇੜੀ ਤੋਂ ਸਮੁੰਦਰ ਪਾਰ ਨਹੀਂ ਕੀਤਾ ਜਾ ਸਕਦਾ। ਜੇ ਬੇੜੀ ਹੋਏਗੀ ਸਾਡੇ ਕੋਲ ਤਾਂ ਸਮੁੰਦਰ ਤਰ ਸਕਦੇ ਹਾਂ, ਨਹੀਂ ਸਮੁੰਦਰ ਵਿੱਚ ਤੈਰਿਆ ਥੋੜ੍ਹਾ ਜਾਂਦਾ, ਡੁੱਬ ਜਾਵਾਂਗੇ ਵਿੱਚ ਹੀ। ਪਰ ਜਦੋਂ ਸਤਿਗੁਰ ਪਾਤਸ਼ਾਹ ਕਹਿੰਦੇ ਇਹ ਸੰਸਾਰ ਸਮੁੰਦਰ ਨੂੰ ਤਰਨਾ ਹੈ ਭਾਈ, ਤੈਨੂੰ ਨਾਮ ਦੀ ਬੇੜੀ ਦੀ ਲੋੜ ਪੈਣੀ ਹੈ। ਨਾਮ ਰੂਪੀ ਬੇੜੇ ਦੇ ਉੱਪਰ ਸਵਾਰ ਹੋ ਕੇ ਹੀ ਇਹ ਸੰਸਾਰ ਸਮੁੰਦਰ ਨੂੰ ਤਰ ਸਕਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਸੰਤ ਹੋ ਰਾਮ ਨਾਮ ਨਿਸਤਰੀਐ, ਹੇ ਭਾਈ ਤੁਸੀਂ ਸੰਸਾਰ ਸਮੁੰਦਰ ਨੂੰ ਪਾਰ ਲੰਘਣ ਵਾਸਤੇ ਪਰਮਾਤਮਾ ਦੇ ਨਾਮ ਵਿੱਚ ਜੁੜਿਆ ਕਰ। ਪਰਮਾਤਮਾ ਦੇ ਨਾਮ ਵਿੱਚ ਜੁੜਿਆ ਹੀ ਤੂੰ ਸੰਸਾਰ ਸਮੁੰਦਰ ਨੂੰ ਲੰਘ ਸਕੇਗਾ।
ਊਠਤ ਬੈਠਤ ਹਰ ਹਰ ਧਿਆਈਐ, ਅਨਦਿਨ ਸੁਕਿਰਤ ਕਰੀਐ। ਸਾਹਿਬ ਜੀ ਕਹਿੰਦੇ, ਭਾਈ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨਾਲ ਜੁੜ ਜਾ, ਨਾਮ ਜਪਿਆ ਕਰ। ਜਪਣਾ ਕਿਵੇਂ ਹੈ? ਊਠਤ ਬੈਠਤ ਹਰ ਹਰ ਧਿਆਈਐ। ਸਾਹਿਬ ਜੀ ਕਹਿੰਦੇ, ਉੱਠਦਿਆਂ ਬਹਿੰਦਿਆਂ ਹਰ ਵੇਲੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਤੈਨੂੰ ਸਿਮਰਨਾ ਚਾਹੀਦਾ ਹੈ। ਅਨਦਿਨ ਸੁਕਿਰਤ ਕਰੀਐ, ਹਰ ਨਾਮ ਸਿਮਰਨ ਦੀ ਨੇਕ ਕਮਾਈ। ਸੁਕਿਰਤ ਦਾ ਭਾਵ ਹੈ, ਇੱਕ ਅਸੀਂ ਕਿਰਤ ਕਰਦੇ ਹਾਂ ਜਿਹੜਾ ਪੇਟ ਭਰਨ ਵਾਸਤੇ, ਇੱਕ ਸੁਕਿਰਤ ਹੈ ਧਰਮ ਦੀ ਕਮਾਈ, ਧਰਮ ਵਾਸਤੇ ਕੰਮ ਕਰਨਾ। ਇੱਕ ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਹਰ ਨਾਮ ਸਿਮਰਨ ਦੀ ਇਹ ਨੇਕ ਕਮਾਈ ਹਰ ਵੇਲੇ ਕਰਨੀ ਤੈਨੂੰ ਚਾਹੀਦੀ ਹੈ, ਕਿਉਂਕਿ ਨਾਮ ਦੀ ਕਮਾਈ ਦੇ ਰਾਹੀਂ ਹੀ ਤੂੰ ਸੰਸਾਰ ਸਮੁੰਦਰ ਨੂੰ ਪਾਰ ਹੋ ਸਕੇਗਾ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ। ਸਾਹਿਬ ਜੀ ਕਹਿੰਦੇ, ਹੇ ਭਾਈ ਸੰਤ ਜਨੋ, ਸਤਸੰਗੀ ਜਨੋ, ਸਿਮਰਨ ਕਰਨਾ ਹੀ ਇਨਸਾਨ ਵਾਸਤੇ ਗੁਰੂ ਦਾ ਦੱਸਿਆ ਹੋਇਆ ਸਹੀ ਰਸਤਾ ਹੈ। ਸੰਤ ਕਾ ਮਾਰਗ ਧਰਮ ਕੀ ਪੌੜੀ। ਪਾਤਸ਼ਾਹ ਕਹਿੰਦੇ, ਜਿਹੜਾ ਗੁਰੂ ਤੈਨੂੰ ਉਪਦੇਸ਼ ਦੇ ਰਿਹਾ ਹੈ, ਗੁਰੂ ਦਾ ਗਿਆਨ ਕਮਾਉਣਾ ਹੀ ਤੇਰੇ ਵਾਸਤੇ ਧਰਮ ਦਾ ਰਸਤਾ ਹੈ, ਸਹੀ ਰਸਤਾ ਹੈ, ਤੇ ਜਿਸ ਦੀ ਰਾਹੀਂ ਮਨੁੱਖ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਤੱਕ ਪਹੁੰਚ ਸਕਦਾ ਹੈ। ਹੋਰ ਕੋਈ ਰਸਤਾ ਨਹੀਂ ਹੈ ਅਕਾਲ ਪੁਰਖ ਤੱਕ ਪਹੁੰਚਣ ਦਾ। ਬਸ ਇੱਕੋ ਇੱਕ ਸਾਧਨ ਹੈ, ਇੱਕੋ ਇੱਕ ਰਸਤਾ ਹੈ, ਗੁਰੂ ਦਾ ਉਪਦੇਸ਼। ਗੁਰੂ ਦੇ ਉਪਦੇਸ਼ ਨੂੰ ਹਿਰਦੇ 'ਚ ਵਸਾ ਕੇ ਨਾਮ ਜਪਣਾ। ਪਾਤਸ਼ਾਹ ਕਹਿੰਦੇ, ਇਹ ਰਸਤਾ ਹੈ ਭਾਈ, ਤੇ ਪਰ ਕੋਈ ਇਹ ਬਿਰਲਾ ਭਾਗਾਂ ਵਾਲਾ ਮਨੁੱਖ ਇਸ ਪੌੜੀ ਨੂੰ ਲੱਭਦਾ ਹੈ, ਧਰਮ ਦੀ ਪੌੜੀ ਨੂੰ, ਨਾਮ ਰੂਪੀ ਪੌੜੀ ਨੂੰ। ਇਸ ਕਰਕੇ ਗਰੀਬ ਨਵਾਜ਼ ਜੀ ਨੇ ਵਚਨ ਕਹੇ ਨੇ, ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ। ਭਾਈ ਕਿਸੇ ਵਡਭਾਗੀ ਪੁਰਸ਼ ਨੂੰ ਇਹ ਰਸਤਾ ਪ੍ਰਾਪਤ ਹੁੰਦਾ ਹੈ, ਨਾਮ ਦਾ ਰਸਤਾ। ਤੇ ਇਸ ਗੁਰੂ ਦਾ ਦੱਸਿਆ ਹੋਇਆ ਮਾਰਗ, ਦਿੱਤਾ ਹੋਇਆ ਗਿਆਨ ਹੀ ਸਾਨੂੰ ਅਕਾਲ ਪੁਰਖ ਨਾਲ ਮੇਲ ਸਕਦਾ ਹੈ। ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਣੀ ਚਿਤ ਲਾਏ।
ਤੇ ਪਾਤਸ਼ਾਹ ਜੀ ਕਹਿੰਦੇ ਜਿਹੜਾ ਵੀ ਮਨੁੱਖ ਭਾਈ ਸਿਮਰਨ ਦੇ ਰਾਹੀਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਚਿੱਤ ਜੋੜਦਾ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜਦਾ ਹੈ, ਨਾਮ ਜਪਦਾ ਹੈ, ਸਿਮਰਨ ਕਰਦਾ ਹੈ। ਚਿੱਤ ਜੋੜਨ ਦਾ ਭਾਵ ਹੈ ਨਾਮ ਜਪਣਾ, ਸਿਮਰਨ ਕਰਨਾ। ਇਸ ਕਰਕੇ ਜਿਹੜਾ ਵੀ ਭਾਈ ਸਿਮਰਨ ਕਰਦਾ ਹੈ, ਪਾਤਸ਼ਾਹ ਕਹਿੰਦੇ ਉਹਦੇ ਕਰੋੜਾਂ ਜਨਮਾਂ ਦੇ ਪਾਪ ਨਾਸ ਹੋ ਜਾਂਦੇ ਨੇ। ਨਾਮ ਦੇ ਵਿੱਚ, ਅਕਾਲ ਪੁਰਖ ਵਾਹਿਗੁਰੂ ਜੀ ਦੇ ਸਿਮਰਨ ਦੇ ਵਿੱਚ ਇਹ ਪਾਵਰ ਹੈ। ਇਸੇ ਕਰਕੇ ਤੇ ਸਾਨੂੰ ਸਾਹਿਬ ਸਤਿਗੁਰੂ ਰੋਜ਼ ਕਿਰਪਾ ਕਰਕੇ ਰੋਜ਼ ਸਮਝਾਉਂਦੇ ਨੇ। ਪਾਤਸ਼ਾਹ ਕਹਿੰਦੇ ਤੇਰੀ ਮੱਤ ਤੇ ਪਹਿਲਾਂ ਹੀ ਮੈਲ ਦੇ ਨਾਲ ਭਰੀ ਪਈ ਹੈ, ਪਾਪਾਂ ਨਾਲ ਭਰੀ ਪਈ ਹੈ। ਭਰੀਐ ਮੱਤ ਪਾਪਾਂ ਕੈ ਸੰਗ, ਇੱਕ ਜਨਮ ਦੀ ਮੈਲ ਨਹੀਂ ਹੈ। ਪਾਤਸ਼ਾਹ ਕਹਿੰਦੇ ਕਰੋੜਾਂ ਜਨਮਾਂ ਦੀ ਮੈਲ ਹੈ। 84 ਲੱਖ ਤੇ ਸਰੀਰ ਹੀ ਹੈ ਜਿਹਦੇ ਰਾਹੀਂ ਤੂੰ ਹੋ ਕੇ ਆਇਆ, ਤੇ 84 ਲੱਖ ਸਰੀਰ ਦੇ ਵਿੱਚ ਵਿਚਰਦਿਆਂ ਹੋਇਆਂ ਪਤਾ ਨਹੀਂ ਇਹ ਮੱਤ ਕਿੰਨੀ ਕੁ ਮੈਲੀ ਹੋਈ ਹੈ, ਕਿੰਨਾ ਕਿਹਨੂੰ ਮੈਲ ਲੱਗੀ ਹੋਈ ਹੈ। ਇਸ ਕਰਕੇ ਮੱਤ ਪਾਪਾਂ ਨਾਲ ਭਰੀ ਹੋਈ ਹੈ ਤੇਰੀ। ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਪਾਤਸ਼ਾਹ ਕਹਿੰਦੇ ਉਹਨੂੰ ਧੋਣ ਦਾ ਯਤਨ ਕਰ ਭਾਈ, ਉਹਨੂੰ ਸਾਫ਼ ਕਰਨ ਦਾ ਯਤਨ ਕਰ। ਸਾਫ਼ ਕਾਹਦੇ ਨਾਲ ਹੋਵੇਗੀ? ਨਾਮ ਦੇ ਨਾਲ, ਅਕਾਲ ਪੁਰਖ ਵਾਹਿਗੁਰੂ ਜੀ ਦੇ ਸਿਮਰਨ ਦੇ ਨਾਲ। ਇਸ ਕਰਕੇ ਪਾਤਸ਼ਾਹ ਕਹਿੰਦੇ ਕੋਟ ਜਨਮ ਕੇ ਕਿਲਬਿਖ ਨਾਸੇ, ਭਾਈ ਤੇਰੇ ਕਰੋੜਾਂ ਜਨਮਾਂ ਦੇ ਕੀਤੇ ਹੋਏ ਪਾਪ ਧੋਤੇ ਜਾ ਸਕਦੇ ਨੇ। ਤੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ ਚਿੱਤ ਜੋੜ, ਹਰ ਚਰਣੀ ਚਿੱਤ ਲਾਏ। ਤੂੰ ਗੁਰੂ ਦੇ ਚਰਨਾਂ ਨਾਲ, ਅਕਾਲ ਪੁਰਖ ਦੇ ਚਰਨਾਂ ਨਾਲ ਆਪਣੇ ਚਿੱਤ ਨੂੰ ਜੋੜਨਾ ਕਰ, ਮਨ ਨੂੰ ਜੋੜਨਾ ਕਰ। ਅਸੀਂ ਰਸਨਾ ਰਾਹੀਂ ਨਾਮ ਜਪੀਏ ਤੇ ਮਨ ਸਾਡਾ ਬਾਹਰ ਭਟਕਦਾ ਫਿਰੇ, ਮਨ ਲੱਗੇ ਨਾ। ਸਤਿਗੁਰ ਪਾਤਸ਼ਾਹ ਕਹਿੰਦੇ ਫਿਰ ਮਨ ਨੇ ਪਵਿੱਤਰ ਥੋੜ੍ਹਾ ਹੋਣਾ। ਕੋਸ਼ਿਸ਼ ਕਰਿਆ ਕਰ ਕਿ ਸਾਡਾ ਮਨ ਗੁਰੂ ਚਰਨਾਂ ਨਾਲ ਜੁੜੇ। ਕੋਸ਼ਿਸ਼ ਕਰਾਂਗੇ, ਅੱਜ ਥੋੜਾ ਸਮਾਂ ਜੁੜੇਗਾ, ਕੱਲ ਨੂੰ ਉਸ ਤੋਂ ਬਾਅਦ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਫਿਰ ਜਦੋਂ ਗੁਰੂ ਪਾਤਸ਼ਾਹ ਜੀਆਂ ਦੀ ਮਿਹਰ ਹੋ ਜਾਣੀ ਹੈ, ਗੁਰੂ ਦੀ ਕਿਰਪਾ ਵਰਤਣੀ ਹੈ, ਤੇਰੇ ਮਨ ਨੂੰ ਵੀ ਸ਼ਾਂਤੀ ਮਿਲ ਜਾਣੀ ਹੈ, ਇਕਾਗਰਤਾ ਮਿਲ ਜਾਣੀ ਹੈ। ਪਰ ਮਿਲੇਗੀ ਤਾਂ ਜੇ ਤੂੰ ਗੁਰੂ ਚਰਨਾਂ ਵਿੱਚ ਬੈਠੇਗਾ, ਕੋਸ਼ਿਸ਼ ਕਰੇਗਾ ਮਨ ਨੂੰ ਜੋੜਨ ਦੀ। ਜੇ ਮਨ ਦੇ ਪਿੱਛੇ ਲੱਗਾਂਗੇ, ਪਾਤਸ਼ਾਹ ਕਹਿੰਦੇ ਵਚਨ ਆਉਂਦੇ ਨੇ, ਮਨ ਕੇ ਮਤੇ ਨਾ ਚੱਲੀਏ, ਮਨ ਕੇ ਮਤੇ ਅਨੇਕ, ਮਨ ਕੇ ਮਾਰੇ ਮਰ ਗਏ ਕਾਲੀ ਮੁੱਲਾ ਸੇਖ। ਕਹਿੰਦੇ ਜੇ ਮਨ ਦੇ ਪਿੱਛੇ ਚੱਲਾਂਗੇ, ਮਨ ਨੇ ਤੇ ਤੈਨੂੰ ਡੋਬ ਕੇ ਰੱਖ ਦੇਣਾ, ਕਿਉਂਕਿ ਤੇ ਵਿਕਾਰਾਂ ਦਾ ਭਰਿਆ ਪਿਆ ਹੈ ਤੇ ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਹੈ ਵਿਕਾਰਾਂ ਦੀ। ਇਹਨੂੰ ਧੋਣ ਦੀ ਕੋਸ਼ਿਸ਼ ਕਰ। ਧੋਵੇਗਾ, ਧੋਤਾ ਕਿਵੇਂ ਜਾਏਗਾ? ਪਾਤਸ਼ਾਹ ਕਹਿੰਦੇ ਗੁਰੂ ਦੇ ਚਰਨਾਂ ਨਾਲ ਜੁੜ ਕੇ, ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਕੇ ਤੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪ ਕੇ। ਤਾਂ ਇਸੇ ਕਰਕੇ ਪਾਤਸ਼ਾਹ ਜੀ ਨੇ ਵਚਨ ਕਹੇ ਨੇ, ਕੋਟ ਜਨਮ ਕੇ ਕਿਲਬਿਖ ਨਾਸੇ।
ਹਰ ਚਰਣੀ ਚਿਤ ਲਾਇ। ਭਾਈ ਤੇਰੇ ਕਰੋੜਾਂ ਜਨਮਾਂ ਦੇ ਪਾਪ ਗੁਰੂ ਦੇ ਨਾਲ ਚਿੱਤ ਜੋੜਿਆਂ ਨਾਸ ਹੋ ਜਾਂਦੇ ਹਨ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਹੇ ਸੰਤ ਜਨੋ, ਜਿਸ ਪਰਮਾਤਮਾ ਨੇ ਸਾਰੇ ਸੰਸਾਰ ਵਿੱਚ ਆਪਣੀ ਪੂਰੀ ਸੱਤਿਆ ਟਿਕਾ ਕੇ ਰੱਖੀ ਹੈ। ਦੇਖੋ ਪਾਤਸ਼ਾਹ ਕਹਿੰਦੇ ਕਿੱਡੀ ਵੱਡੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਕੁਦਰਤ ਹੈ, ਕਿੱਡੀ ਵੱਡੀ ਉਹਦੀ ਖੇਡ ਰਚਾਈ ਹੋਈ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਪਣੀ ਪਾਵਨ ਬਾਣੀ ਦੇ ਵਿੱਚ ਉਚਾਰਨ ਕਰਦੇ ਨੇ। ਪਾਤਸ਼ਾਹ ਕਹਿੰਦੇ ਹੋਰ ਕੁਝ ਨਾ ਵੇਖਿਆ ਕਰ, ਇੱਕ ਚੀਜ਼ ਵੇਖਿਆ ਕਰ, ਉਤਾਂਹ ਨੂੰ ਨਿਗਾਹ ਕਰਿਆ ਕਰ ਤੇ ਉਤਾਂਹ ਨੂੰ ਨਿਗਾਹ ਕਰਕੇ ਉੱਪਰ ਵੱਲ ਝਾਕਿਆ ਕਰ। ਅਕਾਲ ਪੁਰਖ ਦੇ ਵਿੱਚ ਕਿੱਡੀ ਵੱਡੀ ਸਤਾ ਹੋਣੀ, ਉਹਦੀ ਕਿੱਡੀ ਪਾਵਨ ਹੋਣੀ, ਜਿਹਨੇ ਬਿਨਾਂ ਥੰਮਾਂ ਤੋਂ ਇਹ ਸਾਰਾ ਆਕਾਸ਼ ਰੋਕਿਆ ਹੋਇਆ ਹੈ। ਆਪਾਂ ਬਿਲਡਿੰਗਾਂ ਬਣਾਉਂਦੇ ਹਾਂ, ਬਿਲਡਿੰਗਾਂ ਬਣਾਉਣ ਵਾਸਤੇ ਛੱਤ ਪਾਉਣੀ ਉੱਪਰ ਜਦੋਂ ਪਾਉਣੀ ਪੈਂਦੀ, ਉਹਦੇ ਛੱਤ ਨੂੰ ਰੋਕਣ ਵਾਸਤੇ, ਛੱਤ ਨੂੰ ਟਿਕਾਉਣ ਵਾਸਤੇ ਉਹਦੇ ਥੱਲੇ ਥੰਮਲੇ ਦੇਣੇ ਪੈਂਦੇ ਨੇ, ਕੰਧਾਂ ਕਰਨੀਆਂ ਪੈਂਦੀਆਂ ਨੇ। ਬਿਨਾਂ ਕੰਧਾਂ ਤੋਂ, ਬਿਨਾਂ ਪਿੱਲਰਾਂ ਤੋਂ ਕਦੇ ਕੰਧ ਨਹੀਂ ਰੁਕੇਗੀ ਵਾਹਿਗੁਰੂ, ਛੱਤ ਨਹੀਂ ਖੜ੍ਹ ਠਹਿਰ ਸਕਦੀ ਹੈ। ਛੱਤ ਨੂੰ ਰੋਕਣ ਵਾਸਤੇ ਸਹਾਰਾ ਦੇਣਾ ਪੈਂਦਾ ਹੈ। ਪਰ ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਕਰਤੇ ਦੀ ਕੁਦਰਤ ਦੇਖ, ਜਿਨ ਬਿਨ ਥੰਮਾ ਗਗਨ ਰਹਾਇਆ। ਅਕਾਲ ਪੁਰਖ ਨੇ ਕਿਵੇਂ ਬਿਨਾਂ ਥੰਮਾਂ ਤੋਂ, ਬਿਨਾਂ ਕਿਸੇ ਸਪੋਰਟ ਤੋਂ ਕਿੱਡਾ ਵੱਡਾ ਆਕਾਸ਼ ਖੜਾਇਆ ਹੋਇਆ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਜਿਸ ਪਰਮਾਤਮਾ ਨੇ ਸਾਰੇ ਸੰਸਾਰ ਨੂੰ ਆਪਣੀ ਪੂਰੀ ਸੱਤਿਆ ਟਿਕਾ ਕੇ ਰੱਖੀ ਹੋਈ ਹੈ, ਉਸ ਦੀ ਸਿਫਤ ਸਲਾਹ ਸਦਾ ਕਰਦਾ ਰਿਹਾ ਕਰ, ਉਹਦਾ ਨਾਮ ਭਾਈ ਸਦਾ ਜਪਦਾ ਰਿਹਾ ਕਰ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਗਰੀਬ ਨਵਾਜ ਜੀ ਕਹਿੰਦੇ ਭਾਈ ਹੇ ਭਾਈ, ਉਹ ਸਾਰੇ ਹੀ ਪ੍ਰਾਣੀ ਸੁੱਚੇ ਜੀਵਨ ਵਾਲੇ ਬਣ ਜਾਂਦੇ ਨੇ ਜਿਹੜੇ ਸਦਾ ਥਿਰ ਹਰ ਨਾਮ ਸਿਮਰਨ ਵਾਲੀ ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰਦੇ ਨੇ, ਗੁਰੂ ਦੇ ਗਿਆਨ ਨੂੰ ਗ੍ਰਹਿਣ ਕਰਦੇ ਨੇ। ਉਹ ਭਾਈ ਸਾਰੇ ਹੀ ਫਿਰ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਂਦੇ ਨੇ। ਉਹਨਾਂ ਦਾ ਜੀਵਨ ਸੁੱਚਾ, ਉੱਚਾ ਤੇ ਸੁੱਚਾ ਹੋ ਜਾਂਦਾ ਹੈ, ਜਿਨ੍ਹਾਂ ਨੇ ਗੁਰੂ ਦੇ ਉਪਦੇਸ਼ ਨੂੰ, ਗੁਰੂ ਦੇ ਗਿਆਨ ਨੂੰ, ਸਤਿਗੁਰਾਂ ਦੇ ਪਾਵਨ ਪਵਿੱਤਰ ਨਾਮ ਨੂੰ ਆਪਣੇ ਹਿਰਦੇ 'ਚ ਵਸਾ ਲਿਆ।
ਜੀ ਜੰਤ ਸਭ ਭਏ ਪਵਿੱਤਰਾ। ਪਾਤਸ਼ਾਹ ਕਹਿੰਦੇ ਸਾਰੇ ਪਵਿੱਤਰ ਨੇ ਸਤਿਗੁਰ ਕੀ ਸੱਚ ਸਾਖੀ, ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰ ਲਿਆ ਹੈ। ਬਿਗਨ ਵਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਜੀਵਨ ਦੇ ਰਸਤੇ ਵਿੱਚੋਂ ਸਾਰੀਆਂ ਰੁਕਾਵਟਾਂ ਦੂਰ ਕਰਨ ਵਾਲਾ, ਸਾਰੇ ਦੁੱਖ ਨਾਸ ਕਰਨ ਵਾਲਾ ਹਰ ਨਾਮ ਗੁਰੂ ਨੇ ਜਿਨ੍ਹਾਂ ਵੀ ਮਨੁੱਖਾਂ ਦੇ ਭਾਈ ਹਿਰਦੇ ਵਿੱਚ ਪੱਕਾ ਕਰ ਦਿੱਤਾ ਹੈ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਅਕਾਲ ਪੁਰਖ ਜੀ ਨੇ ਆਪਣਾ ਨਾਮ ਵਸਾ ਦਿੱਤਾ ਹੈ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਕਰ ਆਇਆ। ਸਾਹਿਬ ਜੀ ਕਹਿੰਦੇ ਨੇ ਵੱਡਿਆਂ ਦੀ ਮੋਹਰ ਲਾ ਕੇ ਕਿ ਹੇ ਨਾਨਕ, ਉਹਨਾਂ ਦੇ ਫਿਰ ਸਾਰੇ ਪਾਪ ਨਾਸ ਹੋ ਜਾਂਦੇ ਨੇ। ਜਿਨ੍ਹਾਂ ਨੂੰ ਅਕਾਲ ਪੁਰਖ ਵਾਹਿਗੁਰੂ ਆਪਣੇ ਨਾਮ ਦੀਆਂ ਦਾਤਾਂ ਬਖਸ਼ਦੇ ਨੇ, ਆਪਣੇ ਨਾਮ ਦੀ ਦਾਤ ਬਖਸ਼ ਕੇ ਜਿਹੜੇ ਉਹਨਾਂ ਦੇ ਹਿਰਦੇ ਦੇ ਵਿੱਚ ਨਾਮ ਨੂੰ ਪੱਕਾ ਕਰ ਦਿੰਦੇ ਹਨ, ਖੋਏ ਪਾਪ, ਉਹਨਾਂ ਨੇ ਆਪਣੇ ਸਾਰੇ ਪਾਪ ਨਾਸ ਕਰ ਲਏ ਹਨ। ਭਏ ਸਭ ਪਾਵਨ, ਸਤਿਗੁਰੂ ਜੀ ਕਹਿੰਦੇ ਉਹ ਸਾਰੇ ਭਾਈ ਪਵਿੱਤਰ ਜੀਵਨ ਵਾਲੇ ਬਣ ਜਾਂਦੇ ਨੇ। ਜਨ ਨਾਨਕ ਸੁਖ ਕਰ ਆਇਆ। ਤੇ ਪਾਤਸ਼ਾਹ ਕਹਿੰਦੇ ਉਹ ਫਿਰ ਆਤਮਿਕ ਆਨੰਦ ਨਾਲ ਆਪਣੇ ਅੰਤਰ ਆਤਮੇ ਵਿੱਚ ਟਿਕੇ ਰਹਿੰਦੇ ਨੇ। ਅੰਤਰ ਆਤਮੇ 'ਚ ਟਿਕਣ ਦਾ ਭਾਵ ਹੈ ਆਪਣੇ ਮਨ ਨੂੰ ਆਪਣੇ ਹਿਰਦੇ ਦੇ ਵਿੱਚ ਟਿਕਾ ਲੈਣਾ। ਜਿਹੜਾ ਹੁਣ ਦਾ ਬਾਹਰ ਦੌੜਦਾ ਫਿਰਦਾ, ਭੱਜਿਆ ਫਿਰਦਾ ਹੈ, ਕਦੇ ਇੱਧਰ ਦੌੜਦਾ, ਕਦੇ ਉੱਧਰ ਦੌੜਦਾ, ਪਾਤਸ਼ਾਹ ਕਹਿੰਦੇ ਇਹ ਮਨ ਫਿਰ ਟਿਕ ਕੇ ਬੈਠ ਜਾਂਦਾ ਹੈ ਅੰਦਰ, ਕਿਉਂਕਿ ਇਹਨੂੰ ਅੰਦਰ ਫਿਰ ਨਾਮ ਦਾ ਰਸ ਆਉਣਾ ਸ਼ੁਰੂ ਹੋ ਗਿਆ, ਆਨੰਦ ਆਉਣਾ ਸ਼ੁਰੂ ਹੋ ਗਿਆ। ਤੇ ਪਾਤਸ਼ਾਹ ਕਹਿੰਦੇ ਆਏਗਾ ਕਿਵੇਂ? ਜਦੋਂ ਅਸੀਂ ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਵਾਂਗੇ। ਇਸ ਕਰਕੇ ਅੱਜ ਦੇ ਪਵਿੱਤਰ ਪਾਵਨ ਬਚਨਾਂ ਦੇ ਰਾਹੀਂ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਅਪਾਰ ਬਖਸ਼ਿਸ਼ ਮਿਹਰ ਕਰਕੇ ਸਾਡੇ ਤੇ ਕਿਰਪਾ ਕੀਤੀ ਹੈ, ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ, ਭਾਈ ਗੁਰੂ ਵਾਲਾ ਬਣ ਜਾ। ਗੁਰੂ ਵਾਲਾ ਬਣ ਕੇ ਗੁਰੂ ਦੇ ਨਾਮ ਨੂੰ, ਗੁਰੂ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਲੈ। ਜਦੋਂ ਤੂੰ ਗੁਰੂ ਦੇ ਉਪਦੇਸ਼ ਨੂੰ ਹਿਰਦੇ 'ਚ ਵਸਾ ਕੇ ਨਾਮ ਜਪੇਗਾ, ਪਾਤਸ਼ਾਹ ਕਹਿੰਦੇ ਖੋਏ ਪਾਪ ਭਏ ਸਭ ਪਾਵਨ, ਤੇਰੇ ਸਾਰੇ ਪਾਪ ਇੱਕ ਜਨਮ ਦੀ ਗੱਲ ਨਹੀਂ ਹੈ, ਪਾਤਸ਼ਾਹ ਜੀਆਂ ਨੇ ਕਰੋੜਾਂ ਜਨਮਾਂ ਦੀ ਗੱਲ ਕੀਤੀ ਹੈ। ਕੋਟ ਜਨਮ ਕੇ ਕਿਲਵਿਖ ਨਾਸੇ ਹਰ ਚਰਨੀ ਚਿੱਤ ਲਾਏ। ਪਾਤਸ਼ਾਹ ਕਹਿੰਦੇ ਕਰੋੜਾਂ ਜਨਮਾਂ ਦੇ ਕੀਤੇ ਹੋਏ ਪਾਪ ਤੇਰੇ ਭਾਈ ਮਿਟ ਜਾਣਗੇ। ਇਸ ਕਰਕੇ ਤੂੰ ਗੁਰੂ ਵਾਲਾ ਬਣ, ਗੁਰੂ ਵਾਲਾ ਬਣ ਕੇ ਗੁਰੂ ਜੀ ਦੇ ਉਪਦੇਸ਼ ਨੂੰ, ਸਤਿਗੁਰਾਂ ਦੇ ਪਵਿੱਤਰ ਪਾਵਨ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ, ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ। ਗੁਰੂ ਚਰਨਾਂ ਦੇ ਨਾਲ ਜੁੜ ਕਰਕੇ ਸਤਿਗੁਰਾਂ ਦੇ ਪਵਿੱਤਰ ਪਾਵਨ ਨਾਮ ਨੂੰ ਆਪਣੇ ਹਿਰਦੇ 'ਚ ਵਸਾ ਕਰਕੇ ਇਸ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹੀ ਮਨੁੱਖਾ ਜਨਮ ਦਾ ਸਭ ਤੋਂ ਵੱਡਾ ਲਾਹਾ ਹੈ।